ਮਨਜ਼ੂਰ ਕਰੋ ਨਾ ਮਨਜ਼ੂਰ ਕਰੋ ਨਾ ਮਨਜ਼ੂਰ ਕਰੋ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ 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 ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ, ਅੱਜ ਇੰਡੀਆ ਦੇ Twitter ਤੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ, ਬਹੁਤ ਵੱਡੀ ਗੱਲ ਆ। ਇਹ ਇੰਡੀਆ ਦੇ Twitter ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਿੱਟਾ ਕੇ ਐ ਖੜਾ ਨਹੀਂ, ਲੰਬੇ ਪਏ ਨੇ ਸਾਰੇ ਉੱਤੇ ਆ।
ਪਹਿਲੇ ਨੰਬਰ ਤੇ ਜੀ ਪਹਿਲੇ ਨੰਬਰ
ਪਹਿਲਾਂ ਕੈਪਟਨ ਪਿਆ ਸੀ, ਹੁਣ ਭਗਵੰਤ ਮਾਨ ਪਿਆ। ਤੇ 8 ਸਾਲ ਤੋਂ ਸਰਕਾਰ ਨਹੀਂ, ਫਿਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਖੜੋ, ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅੰਦਾਜ਼ੀ ਰੋਕਣਾ ਹੈ। ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜ਼ਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ, ਤੁਸੀਂ ਵੱਡੇ ਹੋ ਕੋਈ ਸਾਡੇ ਤੋਂ ਉੱਚਾ ਨੀਵਾਂ ਬੋਲ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਹਾਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ ਹਾਂ ਸਾਰੇ ਪੰਜਾਬ ਦੀ
ਸਭ ਦੀ ਭਾਵਨਾ ਹੈ ਜੀ, ਚਾਹੇ ਯੂਥ ਹੈ ਚਾਹੇ ਬਜ਼ੁਰਗ ਹੈ, ਸਭ ਸਭ ਦੀ ਭਾਵਨਾ ਇਹੀ ਹੈ।
ਇੱਕ ਮੇਰੀ ਅਰਜ਼ ਹੈਗੀ।
ਆ ਸਭ ਦੀ ਭਾਵਨਾ ਇਹੀ ਹੈ
ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਭਾਵਨਾ ਹੈ ਪ੍ਰਧਾਨ ਜੀ।
ਤੁਸੀਂ ਇਹ ਕਹਿਣਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਿਆ ਜਾਵੇ।
ਅਸੀਂ ਤਾਂ ਕਹਿੰਦੇ ਹਾਂ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਬੋਲੇ।
ਕਹਿਣਾ ਐਸਾ।